ਮੈਂ ਤਾਂ ਕੋਈ ਹਿੱਟ ਬਿਮਾਰੀ ਨਾਲ ਨਹੀਂ ਮੈਂ ਹੋਇਆ, ਮੈਂ ਠੀਕ ਆ, ਮੇਰੇ ਪੈਰਾਂ 'ਚ ਨੁਕਸ ਜ਼ਰੂਰ ਪੈ ਗਿਆ।
ਅੱਛਾ, ਊਂ ਨੁਕਸ ਪੈ ਗਿਆ, ਊਂ ਸਰੀਰ ਤੰਦਰੁਸਤ ਹੈ।
ਹਾਂ, ਨੁਕਸ। ਹਾਂ, ਤੁਸੀਂ ਤੰਦਰੁਸਤ ਹੈ। ਲਾਸ ਖਿੱਚਣੇ, ਉਹ ਲਾਸ 'ਚ ਮੇਰੇ ਮਰਜ ਲੱਗ ਗਈ ਪੈਰਾਂ ਨੂੰ।
ਅੱਛਾ, ਦੇਖ ਸਕਦੇ ਹੋ ਵੀ ਪੌਣੇ ਸੱਤ ਫੁੱਟ ਕੱਦ ਹੈ, ਅੱਸੀ ਸਾਲ ਦੀ ਉਮਰ ਹੈਗੀ।
ਹਾਂ,
ਤਸਵੀਰਾਂ ਦੇਖ ਲਓ। ਇਹ ਵੀ ਕਹਿੰਦੇ ਵੀ ਪੈਰ ਨੂੰ ਥੋੜੀ ਜਿਹੀ ਮਰਜ਼ ਲੱਗ ਗਈ, ਊਂ ਤੰਦਰੁਸਤ ਆ ਬਿਲਕੁਲ, ਬਿਨਾਂ ਨਸ਼ੇ ਤੋਂ।
ਕੋਈ ਨਸ਼ਾ ਨਹੀਂ ਖਾਧਾ ਅੱਜ ਤੱਕ ਜਮਾਂ ਹੀ।
ਕੋਈ ਵੀ ਨਹੀਂ ਖਾਧਾ।
ਨਾ, ਕੋਈ ਵੀ ਨਹੀਂ ਖਾਧਾ। ਪਹਿਲਾਂ ਪਹਿਲਾਂ ਮਾੜੀ ਮੋਟੀ ਕਿਤੇ ਫੀਮ ਫੂਮ ਤਾਂ ਜਦੋਂ ਕਪਾਹ ਨਾ ਗੁੱਟਦੇ, ਅੱਧਾ ਕਿੱਲਾ ਕਪਾਹ ਦਾ ਗੁੱਟਦਾ ਸੀ ਇਕੱਲੇ ਹੀ।
ਹੂੰ, ਦੇਖ ਸਕਦੇ।
ਅੱਛਾ ਜੀ।
ਅੱਛਾ, ਅੱਧਾ ਕਿੱਲਾ ਕਪਾਹ ਦਾ ਗੁੱਟਦਾ ਨੇ ਤੇ।
ਹਾਂ, ਉਸ ਟਾਈਮ 'ਚ ਪੁੱਛਿਆ ਜਾਵੇ ਉਹਦਾ, ਜੇ ਹੁਣ ਵੀ ਪਤਾ ਮੁੰਡਿਆਂ ਨੂੰ।
ਹਾਂ, ਠੀਕ ਹੈ। ਦੇਖ ਸਕਦੇ ਹੋ ਵੀ ਪੌਣੇ ਸੱਤ ਫੁੱਟ ਦਾ ਕੱਦ ਹੈ ਬਾਪੂ ਜੀ ਦਾ। ਜਿਵੇਂ ਲੈ ਲਓ ਵੀ ਬਾਰਾਂ ਨੰਬਰ ਚੌਦਾਂ ਨੰਬਰ ਦਾ ਜੋੜਾ ਆਉਂਦਾ ਹੈ। ਹੂੰ, ਇਹ ਵੀ ਥੋੜਾ ਜਿਹਾ।
ਅੱਸੀ ਸਾਲ ਦੀ ਉਮਰ ਹੋ ਗਈ।
ਜ਼ਰੂਰੀ ਪੀਣੀ ਹੈ।
ਠੀਕ ਹੈ। ਸਤਿ ਸ੍ਰੀ ਅਕਾਲ ਦੋਸਤੋ, ਜੋ ਸਾਡੇ ਸਾਹਮਣੇ ਬੈਠੇ ਨੇ ਬਜ਼ੁਰਗ ਸਰਦਾਰ ਤਾਰਾ ਸਿੰਘ
ਜਖੇਪਲ।
ਜਖੇਪਲ, ਗੱਲਬਾਤ ਕਰਦੇ ਹਾਂ। ਇਹਨਾਂ ਦੀ ਉਮਰ ਲਗਭਗ ਅੱਸੀ ਸਾਲ ਦੀ ਹੋ ਰਹੀ ਹੈ, ਜਿਹੜਾ ਕੱਦ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਮਾੜਾ ਜਿਹਾ ਦੱਬ ਕੇ ਰੱਖਦਾ ਜੀ ਆਪਣਾ।
ਸੱਤ ਫੁੱਟ ਆਹ ਆਹ ਛੇ ਫੁੱਟ ਸੱਤ ਇੰਚ।
ਛੇ ਫੁੱਟ ਸੱਤ ਇੰਚ।
ਹਾਂ, ਛੇ ਫੁੱਟ ਸੱਤ।
ਸੱਤ ਇੰਚ।
ਸੱਤ ਇੰਚ।
ਹਾਂ,
ਠੀਕ ਹੈ ਜੀ। ਤੇ ਸਿਹਤ ਦਾ ਕੀ ਰਾਜ ਹੈ, ਤੰਦਰੁਸਤੀ ਦਾ?
ਸਾਰੀ ਠੀਕ ਆ। ਪੈਰਾਂ ਪੈਰਾਂ 'ਚ ਲਾਸ ਖਿੱਚਦਾ ਹੁੰਦਾ, ਉਹ ਥੋੜ੍ਹੀ ਜਿਹੀ ਮਰਜ਼ ਲੱਗ ਗਈ ਤੀ ਇੱਥੇ। ਹੋਰ ਮੇਰਾ ਕਿਤੇ ਨਸ਼ਾ ਨਹੀਂ ਕਰਾਇਆ, ਕੁਛ ਨਹੀਂ ਕਰਿਆ ਅੱਜ ਤੱਕ ਜੀ।
ਜਿਹੜੀ ਮਤਲਬ ਖੇਡਾਂ ਖੂਡਾਂ 'ਚ ਰੱਸਾ ਕਸੀ ਕਹਿੰਦੇ ਨੇ ਜੋ।
ਹਾਂ ਹਾਂ, ਅਰਸਾ ਹੁੰਦੀ ਉਹਦਾ ਅੱਗੇ ਲਿਆਮ ਜਾਂ ਖਾਸਾ ਹੁੰਦਾ।
ਠੀਕ ਹੈ।
ਅੱਛਾ, ਉਹਦੇ ਕਰਕੇ ਇਹ ਮਾੜਾ ਉਹ ਲੱਗ ਗਿਆ ਇਹ।
ਉਹ ਉਹ ਸਾਨੂੰ ਬੰਤਾ ਲਾਈ ਗਿਆ ਵੀ ਚੱਲੋ ਚੱਲੋ, ਜ਼ਰੂਰ ਲੈ ਜਾ ਕੇ।
ਬੰਤਾ ਜਖੇਪਲ ਵਾਲਾ ਖਿਡਾਰੀ।
ਹਾਂ, ਸਾਡੇ ਤਾਏ ਚਾਚੇ ਦੀ ਮੁੰਡਾ ਸੀ।
ਠੀਕ ਹੈ।
ਅੱਛਾ ਜੀ।
ਹਾਂ
ਤੇ ਆਪਣੇ ਜ਼ਿੰਦਗੀ ਦੇ ਕੋਈ ਦੱਸੋ ਫਿਰ। ਤੁਸੀਂ ਕਹਿੰਦੇ ਖਾਸਾ ਕੁਸਾ, ਕਹਿੰਦੇ ਇੱਕ ਵਾਰੀ ਤੁਸੀਂ ਪੱਖਾ ਲੈ ਗਏ ਤੇ ਉਹ ਕਿਵੇਂ ਜੀ, ਖੇਤੋਂ?
ਹਾਂ, ਉਹ ਵੀ ਲੈ ਗਏ ਤੇ ਸੀ ਪੱਖਾ। ਖੇਤੋਂ ਲੈ ਗਏ ਜੀ। ਅਸਾਂ ਅਸੀਂ ਲੈ ਅੱਗੇ ਸਾਧਨ ਨਹੀਂ ਤੇ।
ਅੱਛਾ, ਤੇ ਕਿੰਨੇ ਕਿੰਨੇ ਵਜਨ ਦਾ ਸੀ?
ਪੱਖਾ ਕਿ ਪੱਖਾ ਕਿਹੜਾ ਜੀ?
ਉਹ ਕਾਊਂਟਰ ਦਾ ਜੀ, ਪੁਰਾਣਾ ਬਰੂਨਾ ਪੱਖਾ ਸੀ।
ਬਰੂਨਾ ਪਾਣੀ ਵਾਲਾ, ਜਿਹੜਾ ਆਪਾਂ ਪਾਣੀ ਧਰਤੀ ਚੋਂ ਕੱਢਦੇ ਹਾਂ,
ਹਾਂ ਹਾਂ, ਪੱਖਾ ਟੋਏ ਪੱਟ ਕੇ ਹੁੰਦੇ ਸੀ, ਸੱਤ ਕੁ ਫੁੱਟ ਟੋਆ ਪੱਟਿਆ ਹੁੰਦਾ, ਉੱਥੇ ਹੁੰਦੇ ਪੱਖੇ ਉਹ।
ਉਹ ਤਾਂ ਕਾਊਂਟਰ ਦਾ ਹੋਊ ਮਨ ਕੇ।
ਹਾਂ, ਕਾਊਂਟਰ ਦਾ ਜੀ। ਹਾਂ, ਕਾਊਂਟਰ ਦਾ ਸੀ ਪੁਰਾਣੇ।
ਅੱਛਾ, ਕਿਵੇਂ ਕੱਛ 'ਚ ਲੈ ਗਏ ਸੀ?
ਮੋਢੇ ਤੇ ਲਾ ਲਓ ਜੀ, ਕੱਛੇ ਲਾ ਲਓ।
ਅੱਛਾ, ਮਿਸਤਰੀ ਦੇ ਲੈ ਕੇ ਚੱਕ ਕੇ ਕੱਲਾ ਜਣੀ।
ਹਾਂ, ਉੱਥੇ ਅੱਗੇ ਇਕੱਲੇ ਹੀ ਲੈ ਅੱਗੇ ਉਹ ਬਾ- ਜਦੋਂ ਬਾਰੀ ਹੁੰਦੀ ਉੱਥੇ ਲ- ਲਾਰ ਲਾਰ ਚਲਾਏ ਤੋਂ ਹੁੰਦੀ, ਪਹਿਲਾਂ ਬਾਰੀ ਨਾ ਹੁੰਦੀ।
ਠੀਕ ਠੀਕ ਹੈ,
ਅੱਛਾ ਜੀ।
ਕਹਿੰਦੇ ਜੀ ਲੈ ਗਿਆ ਉਹਦੀ ਬਾਰੀ ਆ, ਨਹੀਂ ਕੋਈ ਕੁਛ ਕਹੀ ਜਾਂਦਾ। ਬ- ਬਾਹਲੇ ਵਿਗੜਦੇ ਤੇ
ਠੀਕ ਹੈ। ਅੱਛਾ, ਬਾਰੀ ਸਣੇ ਯਾਨੀ ਕਿ ਕੰਮ ਹੁੰਦਾ ਸੀ,
ਬਾਰੀ ਸੋਝੇ ਕੰਮ ਹੁੰਦਾ ਸੀ।
ਵੱਧ ਖਰਾਬ ਹੁੰਦੇ ਸੀ ਉਹ।
ਉਹ ਵੱਧ ਖਰਾਬ ਹੋਏ, ਕੱਚੇ ਟੋਏ ਤੇ ਬ- ਬਾਇਰੀਆਂ 'ਚ ਰੇਤਾ ਪੈ ਜਾਂਦਾ, ਮੀਂਹ ਪੈ ਜਾਂਦਾ।
ਠੀਕ ਹੈ ਜੀ।
ਰੇਤਾ ਪੈ ਜਾਂਦਾ। ਹਾਂ, ਠੀਕ ਹੈ।
ਹਾਂ, ਉਹ ਸਾਲ ਸਾਲ ਦੀ ਸਾਲ ਦੀ ਸਾਲ ਹੀ ਖਰਾਬ ਹੁੰਦੇ ਤੇ ਉਹ।
ਹੂੰ,
ਹੁਣ ਤਾਂ ਰੇਤਾ ਨਹੀਂ ਪੈਂਦਾ।
ਅੱਛਾ, ਫਿਰ ਕੱਛ 'ਚ ਹੀ ਲੈ ਗਏ, ਕੱਲੇ ਜਣੇ ਨਹੀਂ ਚੱਕ ਲਏ ਤੀ?
ਹਾਂ ਜੀ, ਚੱਕ ਕੇ ਸਾ ਹਾਂ, ਇਕੱਲੇ ਹੀ, ਸਾਧਨ ਹੀ ਨਹੀਂ ਸੀ ਕੋਈ ਕੋਈ ਵੀ ਅਗਰ ਲਈਏ।
ਅੱਛਾ, ਕੌਂਟਲ ਵਜਣ ਦਾ ਪੱਖਾ ਲੋਹੇ ਦਾ, ਨਾਲੇ ਉਹ ਤਾਂ ਔਖਾ ਹੁੰਦਾ ਚੱਕਣਾ।
ਹਾਂ, ਬਹੁਤ ਔਖਾ ਹੁੰਦਾ ਜੀ।
ਠੀਕ ਹੈ। ਤੇ ਕੋਈ ਹੋਰ ਗੱਲਬਾਤ ਜ਼ਿੰਦਗੀ ਦੀ?
ਉਹ ਤਾਂ ਜੀ ਬਾਹਲਾ, ਮੈਂ ਕਿਤੇ ਬਾਹਲਾ ਕੰਮ ਵਾਲੀ ਬੰਦਾ ਸੀ, ਕਿਤੇ ਗਿਆ ਹੈ।
ਇੱਕ ਕਹਿੰਦੇ ਪਟਿਆਲੇ ਗਏ ਤੇ ਤੁਸੀਂ,
ਹਾਂ, ਪਟਿਆਲੇ ਵੀ ਸਾਈਕਲ ਤੇ ਬਾਗੇ ਤੇ ਜੀ। ਉਹ ਇਹ ਸਾਨਾ ਮੇਰਾ ਖਿਆਲ ਆ ਵੀ
ਇਹ ਕਿਹੜੇ ਸੰਨ ਦੀ ਗੱਲ ਹੈ?
ਐਸੀ ਗੱਲ ਹੋਊਗੀ ਮੇਰੇ ਅੰਦਾਜ਼ਾ
ਅੰਦਾਜ਼ਾ ਜਿਹਾ ਜੀ।
ਅੱਸੀ ਉੱਸੀ ਦੀ ਹੋਊ।
ਉਨਾਸੀ।
ਲਾ ਲਓ ਜੀ। ਹਾਂ,
ਹਾਂ
ਤੇ ਮੰਨ ਲਓ ਵੀ ਸਾਈਕਲ ਤੇ ਫਿਰ ਕੀ ਕਰਨ ਗਏ ਸੀ ਪਟਿਆਲੇ?
ਹਾਂ, ਪੱਕਾ ਬਈ ਸਮਰਾਉਣ ਆਹ ਕਰੰਕ ਲੈ ਕੇ ਗਿਆ ਸੀ।
ਕਾਹਦੀ?
ਇੰਜਣ, ਪੀਟਰ ਇੰਜਣ ਦੀ।
ਪੀਟਰ ਇੰਜਨ ਦੀ ਕਰੈਂਕ ਪਟਿਆਲੇ ਗਏ ਸਮਰਾਉਣ?
ਹਾਂ, ਸਾਈਕਲ ਦੇ ਵੀ ਆਪਾਂ ਪੈਸੇ ਦੀ ਜਾਣੀ ਬਹੁਤ ਸੀ ਨਾ ਉਦੋਂ ਉਸ ਟਾਈਮ 'ਚ।
ਸਾਈਕਲ ਤੇ ਜੀ। ਬੱਸਾਂ ਬੱਸਾਂ ਚੱਲਦੀਆਂ ਨਹੀਂ ਤੀਆਂ?
ਚ ਚੱਲਦੀਆਂ ਰਹੇ ਤੇ ਕਿਸ ਕਰਦੇ ਤੇ ਵੀ ਬਚਤ ਹੋਵੇ।
ਅੱਛਾ, ਕਿਰਛ ਕਰਦੇ ਤੇ, ਠੀਕ ਹੈ।
ਕਿੰਨਾ ਕਿਰਾਇਆ ਤੀ?
ਕਿਰਾਇਆ ਚਾਰ ਰੁਪਏ ਪਟਿਆਲੇ ਦੇ, ਠਿਆਰੀ ਜਖੇਪਲ ਤੋਂ ਸੁਨਾਮ ਦੀ ਤੀ।
ਅੱਛਾ,
ਸਾਢੇ ਚਾਰ ਰੁਪਏ ਹੋ ਗਏ ਜਾਣ ਜਾਣ ਦੇ।
ਸਾਡਾ ਹਾਂ ਹਾਂ ਆਉਣ ਜਾਣ ਦੇ ਨੌ ਰੁਪਏ ਬਣੇ ਤੇ।
ਆ ਨੌ ਰੁਪਏ, ਨੌ ਰੁਪਏ ਮਤਲਬ ਬਚਤ ਕਰੀ ਤੁਸੀਂ ਨੇ।
ਛੇ ਉਹਨੇ ਲਏ ਤੇ ਕਹਾਂ ਛੇ ਉਹਨੇ ਲਏ ਸਮਰਾਈ ਵਾਲੇ ਨੇ ਸਾਰੇ ਛੇ ਰੁਪਏ ਲਏ।
ਸਮਰਾਈ ਵਾਲੇ ਨੇ ਛੇ ਰੁਪਈਏ। ਕਰੈਂਕ ਦਾ ਕੀ ਕੰਮ ਕਰਾਇਆ ਤੀ?
ਉਹ ਵੀ ਆ ਜਿਹੜੀਆਂ ਗ੍ਰੈਂਡ ਕਹਿੰਦੇ ਨੇ ਕਰਾਈ ਹੈ।
ਅੱਛਾ, ਗ੍ਰਾਈਂਡ ਕਰਾਈ ਸੀ ਕਰੈਂਕ, ਠੀਕ
ਹਾਂ, ਉਹਨੇ ਛੇ ਲਏ, ਬਾਕੀ ਚਾਹ ਆਪਦੇ ਕੋਲੋਂ ਪਈ ਉਹਨੇ।
ਠੀਕ ਹੈ।
ਇੱਕ ਬਾਪੂ ਜੀ ਐਂ ਕਹਿੰਦੇ ਹੁੰਦੇ ਤੇ ਵੀ ਮਤਲਬ ਜੇ ਕੋਈ ਮੇਲਾ ਹੁੰਦਾ ਜਾਂ ਕੋਈ ਹੋਰ, ਤੁਸੀਂ ਸੌ ਦਾ ਨੋਟ ਜਾਂ ਜਿੰਨੇ ਦਾ ਵੀ ਤੁਸੀਂ ਅੱਗੇ ਲੈ ਕੇ ਖੜੇ ਜੇ ਹੋ ਜਾਂਦੇ ਤੇ ਵੀ ਹਾਂ ਵੀ ਜਿਹਦਾ ਜਿਹਨੇ ਫੜ ਲਿਆ ਉਸੇ ਦੀ, ਇਹ ਗੱਲ ਹੈਗੀ ਆ?
ਹੱਥ 'ਚ ਫੜ ਲੈਂਦੇ ਤੇ।
ਉਹ ਹਾਈ ਆ, ਉਹ ਖਣਾਲ ਦਾ ਸੀ।
ਅੱਛਾ ਜੀ।
ਅੱਛਾ, ਸੌ ਦਾ ਨੋਟ ਹੱਥ 'ਚ ਫੜ ਕੇ ਖੜ ਜਾਂਦੇ ਤੇ ਵੀ ਜੀ 'ਚ ਹਿੰਮਤ ਹੈ ਫੜ ਲਓ ਉਸ ਨੂੰ।
ਹਾਂ, ਉਹ ਹਾਂ ਉਹ ਖੜਿਆ ਸੀ, ਉਹ ਤੋਂ ਮੈਂ ਫੜਿਆ ਸੀ ਫਿਰ।
ਅੱਛਾ, ਕਿਵੇਂ ਸੀ ਗੱਲ ਉਹ?
ਹਾਂ, ਉਹ ਕਹਿੰਦਾ ਵੀ ਕੋਈ ਫੜ ਲਓ ਪੰਪ ਤੇ, ਉਹਦੇ ਦੁਨੀਆ ਹੁੰਦੀ ਇਕੱਠੀ।
ਉਹ ਉੱਚਾ ਤੀ ਉਹ ਵੀ
ਹਾਂ, ਉਹ ਵੀ ਉੱਚਾ ਸੀ ਖਣਾਲ ਦਾ ਸੀ।
ਅੱਛਾ ਅੱਛਾ, ਉਹਨੇ ਨੋਟ ਖੜਾ ਕਰਾ ਦੀਆ।
ਹਾਂ, ਮੈਂ ਫੜਿਆ ਸੀ।
ਅੱਛਾ, ਤੁਸੀਂ ਫੜਿਆ ਤੀ, ਠੀਕ ਹੈ ਜੀ।
ਹਾਂ, ਮੈਥੋਂ ਨਹੀਂ ਉਹ ਤੋਂ ਫੜਿਆ ਗਿਆ।
ਨਾ?
ਠੀਕ ਹੈ।
ਇਹ ਤੁਹਾਡਾ ਕੱਦ ਵੱਡਾ ਸੀ ਕਿ ਉਹਦਾ?
ਉਹ ਥੋੜ੍ਹਾ ਬੜਾ ਮੈਥੋਂ ਨਿਮਦੇ ਹੀ ਸੀ, ਚਾਹੇ ਬਾਂਹ ਲੰਮੀ ਲਾ ਕੇ ਲਾ, ਮੈਂ ਫੜ ਲਿਆ ਜਾਣੀ ਉਹ ਤੋਂ।
ਅੱਛਾ, ਨੀਵੇਂ ਦੀ ਤੀ। ਹੁਣ ਬਾਹਾਂ ਦੇਖੋ ਕਿੰਨੀਆਂ ਲੰਮੀਆਂ ਨੇ ਤੁਹਾਡੀਆਂ।
ਬਾਂਹ ਦੇਖ ਲਓ ਯਾਰ, ਦੇਖ ਲਓ।
ਹੂੰ, ਬਿਲਕੁਲ। ਇਹ ਸੌ ਦਾ ਨੋਟ ਫਿਰ ਤੁਹਾਨੂੰ ਮਿਲ ਗਿਆ?
ਹਾਂ ਜੀ, ਮਿਲ ਗਿਆ।
ਠੀਕ ਹੈ।
ਇੱਕ ਆ ਇੱਕ
ਮੈਂ ਮੂੰਹ ਬਾਅਦ ਚ ਉਹਨੂੰ ਦੇਤਾ ਵੀ ਚੱਲ ਕੀ ਉਹ ਕਰਨਾ ਆਪਾਂ ਨੇ।
ਇੱਕ ਆਪਣੇ ਪੂਰਨ ਪਹਿਲਵਾਨ ਹੋਏ ਨੇ ਜੀ, ਬਹੁਤ ਤਕੜੇ, ਮਤਲਬ ਕੋਈ ਉਹਨਾਂ ਨਾਲ ਕੋਈ ਤੁਹਾਡੀ ਕਿਸੇ ਤਰ੍ਹਾਂ ਦੀ ਕੋਈ ਕਦੇ ਕੋਈ?
ਨਾ ਜੀ, ਸਾਡੀ ਉਹਨਾਂ ਨਾਲ ਕੋਈ ਖਾਸ ਗੱਲ ਨਹੀਂ ਚੱਲੀ ਸੀ। ਅਸੀਂ ਕੰਮ ਵਾਲੇ ਬੰਦੇ ਤੇ ਜਾਣੀ ਬਾ ਉਹ ਬਾਹਰ ਅੰਦਰ ਜਾਂਦਾ ਸੀ ਵੀ ਅਸੀਂ ਗਏ ਨਹੀਂ ਹੈਗੇ, ਕੰਮ ਨਹੀਂ ਛੱਡਦੇ ਤੇ ਅੱਗੇ।
ਠੀਕ ਹੈ। ਦੇਖਿਆ ਤੁਸੀਂ ਨੇ ਹੁਣ ਉਹ?
ਹਾਂ, ਦੇਖਿਆ ਜੀ।
ਅੱਛਾ, ਵੀ ਊਂ ਕਦੇ ਮਤਲਬ ਮੁਲਾਕਾਤ ਨਹੀਂ ਹੋਈ?
ਨਾ, ਮੁਲਾਕਾਤ ਨਹੀਂ ਹੋਈ ਜੀ। ਉਹ ਜਾਣੀ ਆਮ ਮਾੜੇ ਬੰਦੇ ਨਾਲ ਕਰਦੇ।
ਖੇਡਦਾ ਖੂਡਦਾ ਦੇਖਿਆ ਤੁਸੀਂ?
ਹਾਂ, ਖੇਡਦਾ ਦੇਖਿਆ ਪੂਰਨ ਮੱਲ, ਇੱਥੇ ਸ਼ਾਦੀ ਦਾ ਮੇਲਾ ਲੱਗਦਾ ਹੁੰਦਾ ਇਹ 'ਚ ਸਕੂਲ 'ਚ ਲੱਗਦਾ ਹੁੰਦਾ ਅੱਗੇ ਨੂੰ।
ਕਿ ਕਿਵੇਂ ਜੀ ਤੀ ਜੀ ਉਹ, ਕਿੰਨਾ ਕੁ ਭਾਰੀ ਭੂਰੀ ਜਾਂ ਕੱਦ ਕੁੱਦ ਦਾ ਕਿਵੇਂ ਤੀ?
ਉਹ ਤਾਂ ਐਂ ਦੱਸਦੇ ਵੀ ਸਾਢੇ ਸੱਤ ਮਣ ਦਾ ਸੀ।
ਅੱਛਾ, ਸੋਥੋਂ ਫਿਰ ਖਾਸਾ ਵੱਡਾ ਹੋਣਾ।
ਹਾਂ, ਖਾਸਾ ਵੱਡਾ ਸੀ ਜੀ ਉਹਦਾ, ਮੇਰਾ ਉਹਦਾ ਹਾਣੀ ਤਾਂ ਮੇ ਉਹਦਾ ਮੁੰਡਾ ਹੈ ਮੇਰਾ ਉਹ।
ਸਾਢੇ ਸੱਤ ਮਣ।
ਸਾਢੇ ਸੱਤ ਮਣ ਜੀ, ਕੱਚਾ ਕੁੱਚਾ ਕਹਿ ਜਾਂਦੇ ਵੀ ਕੱਚਾ ਸਾਢੇ ਸੱਤ ਸੱਤ ਮਣ ਕਿਵੇਂ ਹੁੰਦਾ ਵੀ ਜੇ ਤਾਂ ਪੁਰਾਣੇ ਵੱਟੇ ਦਾ।
ਠੀਕ ਹੈ ਜੀ। ਉਹ ਉਦੋਂ ਵੀ ਪੁਰਾਣੇ ਬੁੜਿਆਂ ਨੂੰ ਪਤਾ ਹੋਊ।
ਹਾਂ, ਉਹ ਪੁਰਾਣਿਆਂ ਨੂੰ ਪਤਾ, ਉਹ ਆਪਾਂ ਨੂੰ।
ਇੱਕ ਇਹ ਤੁਸੀਂ ਕਹਿੰਦੇ ਹੋ ਇੱਧਰ ਪੁਲਿਸ ਵਾਲਾ, ਉਹ ਕਿੱਥੇ ਗਏ ਤੇ ਤੁਸੀਂ?
ਉਹ ਮੈਂ ਗਿਆ ਸੀ ਜੀ ਬੀਰੋ ਕੇ ਨੀਰਾ ਲੈਂਦਾ ਹੁੰਦਾ ਮੈਂ।
ਅੱਛਾ, ਵੀਰੋ ਕੇ।
ਹਾਂ, ਉਹਨਾਂ ਨੂੰ ਮੈਂ ਜਦੋਂ ਕਣਕ ਵਾਲੇ ਪੁਲ ਤੋਂ ਆਇਆ ਬੀਰੋ ਕਹਿੰਦੇ ਜਿਹੜੇ ਪਾਸੇ ਨੂੰ ਪਾਣੀ ਜਾਂਦਾ ਉਸ ਪਾਸੇ ਨੂੰ ਨਹੀਂ ਬੀਰੋ ਕੀ।
ਹਾਂ,
ਜਦੋਂ ਮੈਂ ਉੱਥੇ ਵੀ ਪੁਲਿਸ, ਜਦੋਂ ਉਹ ਮੂਹਰੋਂ ਤੋਂ ਗਾਹਾਂ ਤੋਂ ਆਉਣ, ਮੈਂ ਆਖਿਆ ਵੀ ਪੁਲਿਸ ਖੜੀ ਹੈ। ਉਹ ਕਹਿੰਦੇ ਮਗਰ ਵੀ ਖੜੀ ਹੈ। ਉਹ ਭੁੱਕੀ ਦੀ ਬੋਰੀ ਲਈ ਆਉਣ ਤਿਆਰੇ ਵਾਲੀ।
ਠੀਕ ਹੈ।
ਉਹ ਕਹਿੰਦੇ ਵੀ ਸਾਨੂੰ ਦੇ ਜਿਹੜਾ ਕੁਛ ਦਿੰਦਾ ਹੈ। ਮੈਂ ਆਖਿਆ ਵੀ ਸਾਥੋਂ ਲੈ ਲੈ। ਮੈਂ ਆਖਿਆ ਦੇਖ ਲੈ ਵੀ ਮੈਨੂੰ ਵੀ ਮੈਨੂੰ ਵੀ ਫੜ ਲੈਣਗੇ ਹੁਣ।
ਠੀਕ ਹੈ ਜੀ।
ਮੈਂ ਆਖਿਆ ਵੀ ਜੇ ਉਹ ਕਹਿੰਦੇ ਵੀ ਐਂ ਕਰ ਲੈ, ਜੇ ਤਾਂ ਭੁੱਕੀ ਇੱਥੇ ਕੋਈ ਚੱਕ ਕੇ ਲੈ ਗਿਆ ਤਾਂ ਤੈਨੂੰ ਅਸੀਂ ਪੈਸੇ ਦੇ ਦਿਆਂਗੇ, ਜੇ ਨਾ ਲੈ ਗਿਆ ਤਾਂ ਤੇਰੇ ਤੇ ਮਤਲਬ ਉਹ ਭੁੱਖੇ ਬਲੈਕ ਵਾਲੇ ਦੂਜੇ ਊਂ ਤੇ
ਉਹ ਉਹ ਕੌਣ ਤੇ ਭੁੱਕੀ ਵਾਲੇ, ਘੋੜੀਆਂ ਵਾਲੇ? ਅੱਛਾ, ਜਾਣ ਪਛਾਣ ਤੀ ਤੁਹਾਡੀ?
ਨੂੰ ਜਾਣਦੇ ਤੇ ਜਦੋਂ ਅੱਗੇ ਲੈ ਆ- ਆਉਂਦੇ ਜਾਂਦੇ ਤੇ ਅਸੀਂ ਉਹਨਾਂ ਨੂੰ ਪੈਸੇ ਦੇ ਤੇ ਡਲੇ ਵੀ ਦੀ ਬਗਾਸ ਕੇ ਮਾਰੇ ਉਹਨਾਂ ਚ ਨਹੀਂ ਪੈਸੇ ਜਿੰਨੇ ਕੁ ਦਾ ਉਹ ਸੌਦਾ ਹੋਇਆ ਉਸ ਟਾਈਮ 'ਚ ਉਹ ਬੁਰੀ ਦਾ ਵੀਹ ਪੰਜਾਹ ਲਈ।
ਅੱਛਾ। ਕਿੰਨੇ ਪੈਸੇ? ਠੀਕ ਠੀਕ ਹੈ। ਠੀਕ ਹੈ।
ਵੀ ਉਹ ਕਹਿੰਦੇ ਜੇ ਤਾਂ ਇਹ ਇੱਥੋਂ ਲੈ ਗਏ ਚੱਕ ਕੇ ਕੋਈ ਤਾਂ ਤਾਂ ਤੂੰ ਸਾਨੂੰ ਦੱਸ ਦੀ ਵੀ ਇਹ ਲੈ ਗਏ, ਨਹੀਂ ਤੂੰ ਲੈ ਜੀ।
ਹੂੰ।
ਫਿਰ ਮੈਂ ਲਿਆਇਆ, ਫਿਰ ਅਸੀਂ ਉਹ ਦੋ ਸਾਲ ਰੱਖੀ।
ਅੱਛਾ। ਠੀਕ ਹੈ।
ਹਾਂ।
ਤੇ ਤੁਸੀਂ ਖਾਂਦੇ ਤੇ ਭੁੱਕੀ?
ਨਾ ਜੀ, ਬਸ ਅਸੀਂ ਖਾਂਦੇ ਨਹੀਂ, ਦਿਹਾੜੀਆਂ ਨੂੰ ਦਿੰਦੇ ਤੇ ਜੀਰਾ ਛਿੜਦਾ ਹੁੰਦਾ ਮੈਂ।
ਅੱਛਾ ਕ- ਅੱਛਾ, ਖਾਧੀ ਨਹੀਂ ਤੀ ਕਦੇ ਵੀ?
ਖਾਧੀ ਕਦੇ ਹੀ ਨਹੀਂ ਤੀ ਜਮਾ।
ਕੋਈ ਹੋਰ ਨਸ਼ਾ ਕੋਈ?
ਕੋਈ ਵੀ ਨਸ਼ਾ ਨਹੀਂ ਕੀਤਾ ਅੱਜ ਤੱਕ। ਪੈਰ ਕਿਤੇ ਨਾ ਕਿਤੇ ਫੀਮ ਫੂਮ ਦਾ ਤਾਂ ਜਦੋਂ ਕਪਾਹ ਗੁੱਟਦੇ ਉਦੋਂ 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 ਦਸ ਰੁਪਏ ਤੋਲਾ ਹੁੰਦੀ।
ਅੱਛਾ। ਉਹ ਵੀ ਤੀਹ ਚਾਲੀ ਸਾਲ ਪਹਿਲਾਂ।
ਹਾਂ, ਉਹ ਦਸ ਰੁਪਏ ਤੋਲਾ ਹੁੰਦੀ ਉਦੋਂ।
ਦਸ ਰੁਪਏ ਤੋਲਾ?
ਦਸ ਰੁਪਏ ਤੋਲਾ ਅਸੀਂ ਆਪ ਲਈ ਹੈ।
ਅੱਛਾ, ਹੁਣ ਤਾਂ ਦੋ ਹਜ਼ਾਰ ਰੁਪਏ ਤੋਲਾ ਵੀ ਨਹੀਂ ਮਿਲਦੀ।
ਹੋ ਰਹੀ ਹੈ ਜੀ, ਹੋ ਹੋ ਰਹੀ ਹੈ।
ਕਿ ਹੁਣ ਤਾਂ ਜੀ ਨਸ਼ੇ ਬਹੁਤ ਜ਼ਿਆਦਾ ਵੱਧ ਗਏ ਜੀ।
ਬਾਹਲੇ ਹੋ ਗਏ।
ਠੀਕ ਹੈ ਜੀ।
ਹੂੰ।
ਫਿਰ ਤੁਹਾਡੇ ਇਹ ਬੱਚੇ ਵੀ ਬਚੇ ਹੋਏ ਨੇ ਜੀ ਨਸ਼ਿਆਂ ਤੋਂ ਫਿਰ?
ਨਾ, ਇਹ ਨਸ਼ਾ ਤੋਂ ਅਜੇ ਨਹੀਂ ਬਚੇ ਹੋਏ ਨੇ।
ਠੀਕ ਹੈ ਜੀ। ਮਤਲਬ ਖੇਤ 'ਚ ਕੰਮ ਕਰਦੇ ਹੋ?
ਖੇਤ 'ਚ ਕੰਮ ਆ, ਇੱਥੇ ਕੱਚੀ ਪਹਾੜੀ ਤੀ ਇੱਕ, ਉੱਥੇ ਚਾਹ ਜੀ ਸਵਾਦ ਨਾ ਲੱਗਦੀ, ਮੈਂ ਘਰੇ ਆ ਕੇ ਪੀਂਦਾ, ਉੱਥੇ ਪੀਂਦਾ ਹੀ ਨਾ, ਐਂ ਤੁਰਿਆ ਆਉਂਦਾ ਤਾ ਉੱਠ ਕੇ।
ਕੱਚੀ ਪਹਾੜੀ ਕਿਵੇਂ?
ਕੱਚੀ ਪਹਾੜੀ ਦੇ ਇੱਧਰ ਲੋਕ ਜਾਂਦੇ ਹੁੰਦੇ ਕਿਰਾਂ ਜੇ
ਹਾਂ ਜੀ ਹਾਂ, ਪਟਿਆਲੇ ਕਨੀ।
ਹਾਂ।
ਵੀ ਉੱਥੇ ਇਸ ਕਨੀ ਹੈ, ਰੋਪੜ ਕਨੀ ਹੈ, ਰੋਪੜ
ਰੋਪੜ ਲਵੇ ਹੈ।
ਹਾਂਜੀ ਹਾਂ।
ਲਵੇ ਹੈ।
ਹੂੰ।
ਮੈਂ ਉੱਥੇ ਕਦੇ ਪੀਤੀ ਹੋਈ ਨਹੀਂ ਤੀ, ਉੱਥੇ ਸਵਾਦ ਜੀ ਲੱਗੀ ਨਹੀਂ ਮੈਨੂੰ ਪੀਤੀ।
ਉੱਥੇ ਤੁਸੀਂ ਕੀ ਕਰਨ ਜਾਂਦੇ ਤੇ?
ਉੱਥੇ ਜਣੀ ਐਂ ਕਹਿੰਦੇ ਵੀ ਆਹ ਦੁਖਣ ਸੁਖਣ ਜਿਵੇਂ ਆਹ ਪੈਰਾਂ ਦਾ।
ਪਨਿਆਰਾਂ ਵਾਲਾ ਪਿਆਰਾ ਸਿੰਘ ਪਨਿਆਰਾਂ ਵਾਲਾ ਤੀ,
ਹਾਂ,
ਹਾਂ
ਮਰ ਗਿਆ ਤਾਂ।
ਜਦੋਂ ਕੋਈ ਤਕਲੀਫ ਹੁੰਦੀ ਹੈ ਬੰਦਾ ਜਾਂਦਾ ਹੀ ਹੈ ਜੀ।
ਹਾਂ, ਉੱਥੇ ਜਾਂਦੇ
ਹੂੰ।
ਠੀਕ ਹੈ ਜੀ।
ਤੇ ਉੱਥੇ ਅਸੀਂ ਗਏ, ਮੈਂ ਛੇ ਸੱਤ ਵਾਰੀ।
ਹੂੰ।
ਉਹ ਰਾਮ ਜਣੀ ਬਸ ਵਿਸ਼ਵਾਸ ਤੇ ਉੱਥੇ ਬੁੜੀਆਂ ਹੀ ਕਹਿੰਦੇ ਜਾ ਕੇ ਆ ਉੱਥੇ। ਉਹ ਮੈਂ ਚਾਹ ਨਾ ਪੀਂਦਾ, ਉਰੇ ਆ ਘਰੀਂ ਆ ਕੇ ਪੀਂਦਾ। ਐ ਕੋਈ ਐ ਨਹੀਂ ਸੀ ਵੀ ਨਸ਼ੇ ਤੇ ਬਣਾਊਂ।
ਅੱਛਾ ਜੀ। ਮਤਲਬ ਚਾਹ ਦਾ ਵੀ ਨਹੀਂ ਵੈਲ ਹੈਗਾ।
ਹਾਂ, ਬਾਕੀ
ਆਹ ਦੇਖ ਸਕਦੇ ਹੋ ਵੀ ਹੱਥ ਦੇਖੋ ਬਾਪੂ ਜੀ ਦੇ ਕਿੱਡੇ ਕਿੱਡੇ ਨੇ ਪੈਰਾਂ ਜਿਹੜੇ ਆਪਣੇ ਪੈਰ, ਇਹਨਾਂ ਦੇ ਹੱਥ ਐਂ ਲਾ ਲਓ।
ਬਾਕੀ ਉੱਥੇ ਬੰਨ ਬੰਨੇ ਜੀ ਜਾਂਦੇ, ਬੰਨੇ ਜੀ ਲੋਕ ਤੁਰ ਕੇ ਆਏ ਆਉਂਦੇ, ਮੈਂ ਸਿੱਧੀ ਬਿਜਲੀ ਹੋ ਕੇ ਉੱਥੇ ਵਗ ਜਾਂਦਾ। ਪੈਸੇ ਦੀ ਬਹੁਤ ਜ਼ਿਆਦਾ ਜਾਣੀ ਬਚਤ ਰੱਖੀ।
ਆ ਤੁਸੀਂ ਦੱਸਿਆ ਹੈ ਵੀ ਸਾਢੇ ਚਾਰ ਰੁਪਈਆ ਕਿਰਾਇਆ ਬਚਾਉਣ ਨੂੰ ਕਰੈਂਕ ਸਮਾਰਨ, ਕਰੈਂਕ ਗ੍ਰਾਈਂਡ ਕਰਾਉਣ ਪਟਿਆਲੇ ਗਏ ਸਾਈਕਲ ਤੇ।
ਹਾਂ ਹਾਂ, ਪਟਿਆਲੇ ਗਏ ਆ। ਸੱਤਵਾਂ ਮਹੀਨਾ ਦੀ ਗਰਮੀ ਦੀ ਪੂਰੀ।
ਗਰਮੀ ਤੀ।
ਹਾਂ, ਸੱਤਵੇਂ ਮਹੀਨੇ 'ਚ ਗਰਮੀ ਹੁੰਦੀ ਹੈ।
ਹੂੰ।
ਨਹੀਂ, ਤੁਹਾਡੇ ਟਾਈਮ 'ਚ ਤਾਂ ਜੀ ਖੇਡਾਂ ਖੂਡਾਂ ਜਾਂ ਹੋਰ ਜਾਂ ਨੌਕਰੀਆਂ ਮਿਲਦੀਆਂ ਤੇ ਕੋਈ ਐਂ ਤੁਸੀਂ ਟਰਾਈ ਮਾਰੀ ਨਹੀਂ ਕੋਈ?
ਉੱਥੇ ਗਏ। ਮਾਰੀ ਦੀ ਮੈਨੂੰ ਤਾਂ ਮੱਲੋ ਮੱਲੀ ਲਿਜਾਂਦੇ ਤੇ ਉਹ ਜਦੋਂ ਖਾਣੀ ਕਿਹੜੀ ਚੀ- ਕਿੱਥੇ ਲੜਾਈ ਲੱਗੀ ਤੀ ਅਫਸਰਾਂ 'ਚ, ਕਿ- ਕਿਸੇ ਲੱਗੀ ਨਹੀਂ ਤੀ ਕਿਰਾ
ਲੱਗੀ ਤੀ ਚੀਨ ਨਾਲ ਵੀ ਤੀ ਪਾਕਿਸਤਾਨ।
ਹਾਂ।
ਚੀਜ਼ ਨਾ ਲੱਗੂ, ਉਦੋਂ ਮੱਲੋ ਮੱਲੀ ਲਿਜਾਂਦੇ ਤੇ ਮੇਰੀ ਮਾਂ ਨੇ ਨਹੀਂ ਜਾਣ ਦਿੱਤਾ।
ਠੀਕ ਹੈ ਜੀ।
ਅੱਛਾ, ਫੌਜ ਚਲੇ ਜਾਂਦੇ ਤੇ।
ਲਿਜਾਂਦੇ ਤੇ ਇਕੱਲੇ ਤੇ।
ਇਕੱਲੇ ਤੇ ਤੁਸੀਂ ਘਰੇ?
ਅੱਛਾ, ਕੀ ਕਹਿੰਦੀ ਮਾਤਾ?
ਮਾਤਾ ਕਹਿੰਦੀ ਮੈਨੇ ਮੇਰਾ ਨਹੀਂ ਸਰਨਾ, ਮਗਰ ਕਹਿੰਦੀ ਕੁੜੀਆਂ ਚਾਰ ਨੇ। ਬਿਆਸੀ ਸਾਲ ਦੀ ਮੇਰੀ ਮਾਂ ਹੋ ਕੇ ਮਰੀ ਹੈ।
ਠੀਕ ਹੈ।
ਠੀਕ ਹੈ ਜੀ।
ਹਾਂ।
ਜਾਂ ਕੋਈ ਜਿਵੇਂ ਹੁਣ ਤੁਸੀਂ ਮਤਲਬ ਵੱਖਰਾ ਤੁਹਾਡਾ ਕੱਦ ਸੀਗਾ ਬਹੁਤ ਉੱਚਾ, ਕਿਸੇ ਫਿਲਮਾਂ ਫੁਲਮਾਂ ਵਾਲਿਆਂ ਨੇ ਤੁਹਾਨੂੰ ਕਦੇ ਕੋਈ?
ਨਾ ਜੀ, ਅਸੀਂ ਗਈ ਨਹੀਂ ਵੀ ਕਿਤੇ, ਸਾਨੂੰ ਬਥੇਰੇ ਕਹਿੰਦੇ ਤੇ ਵੀ ਤੂੰ
ਅਸਲ ਗਏ ਨਹੀਂ।
ਹੂੰ।
ਠੀਕ ਹੈ।
ਫਲਾਣੇ ਥਾਂ ਜਾ, ਤੇ ਕਿਰਾ ਮੈਨੂੰ ਸਲਾਮ ਤੋਂ ਆ ਗਏ ਐਂਟਰ ਵਾਲਿਆਂ ਦੇ। ਮੈਂ ਗਿਆ, ਮੈਂ ਕਿਹਾ ਆਹ ਸਕੀਮ ਬੜੀ ਕੱਢੀ। ਮਗਰੋਂ ਮੇਰੇ ਉਹ ਸੁੱਬੀ ਹੁੰਦਾ ਇੱਕ ਉੱਥੇ ਲੱਗਿਆ ਹੁੰਦਾ ਏਜੰਸੀ 'ਚ, ਉਹ ਵੀ ਕਹਿੰਦੇ ਵੀ ਤੂੰ ਆ ਤਜਰਬੇ ਦੱਸਿਆ ਕਰੇਗਾ।
ਹਾਂਜੀ।
ਇਹਦੇ ਬਾਰੇ ਵੀ ਹੌਲੀ ਮੈਨੂੰ ਚੰਗੀ ਦੀ ਮਸ਼ੀਨਰੀ ਮਸ਼ੀਨਰੀ ਬਾਰੇ।
ਠੀਕ ਹੈ, ਹਾਂ ਦੱਸ ਦਿੰਦੇ ਨੌਲੇਜ।
ਟਰੈਕਟਰ ਕਿਹੜਾ ਰੱਖਿਆ ਹੋਇਆ ਸੀ ਤੁਸੀਂ?
ਪਹਿਲਾਂ ਰੇਟ ਲਿਆ ਸੀ ਮੈਂ ਵੀਹ ਗਿਆਰਾਂ ਆਹ ਡੀ ਟੀ ਅਠਾਈ, ਉਹ ਰੱਖਿਆ ਮੈਂ ਤਿੰਨ ਸਾਲ।
ਡੀ ਟੀ ਅਠਾਈ।
ਹਾਂ, ਰੁਚੀ ਰੇ ਅਤੇ ਉਹ ਤੋਂ
ਹੂੰ।
ਰੂਸੀ।
ਬਾਅਦ ਵੀਹ ਗਿਆਰਾਂ ਲਿਆ, ਫਿਰ ਉਹ ਵੀ ਸਟਾਰਟ ਸਟੂਟ ਦਾ ਔਖਾ ਹੈ ਹੁਣ।
ਵੀਹ ਗਿਆਰਾਂ।
ਹਾਂ, ਵੀਹ ਗਿਆਰਾਂ ਸੱਤਰ ਮਾਡਲ, ਉਹ ਵੀ ਬਹੁਤ ਚਿਰ ਚੱਲਿਆ ਮੇਰੇ ਕੋਲੇ, ਤੇਈ ਸਾਲ।
ਹੂੰ।
ਮੈਂ ਕੋਈ ਬੰਦੇ ਹੀ ਨਹੀਂ ਬਿਠਾਇਆ ਉਹ 'ਤੇ।
ਵੀਹ ਗਿਆਰਾਂ ਜੀਟਰ ਵਾਲਿਆਂ ਦਾ ਤੀ।
ਹਾਂ ਜੀ, ਟਰਾਲਾ ਸੀ,
ਅੱਛਾ।
ਉਹ ਰੱਖਿਆ ਮੈਂ ਹਮਲਾ ਬਹੁਤ ਚਿਰ, ਤੇਈ ਸਾਲ ਰੱਖਿਆ।
ਫਿਰ?
ਫਿਰ ਉਹ ਵੇਚ ਕੇ ਇਹਨਾਂ ਨੇ ਹੋਰ ਲੈ ਲਏ ਮੁੰਡਿਆਂ ਨੇ,
ਅੱਛਾ, ਤੇਈ ਸਾਲ ਇਕੱਠੇ ਹੀ ਰੱਖਿਆ।
ਇਕੱਠੇ ਹੀ ਰੱਖਿਆ, ਨਾ ਡਰਾਈਵਰ ਬਿਠਾਇਆ ਤੇਈ ਸਾਲ ਵੀ।
ਅੱਛਾ, ਤੂੜੀ ਫਿਰ ਉਦੋਂ ਤੁਸੀਂ ਕਾਹਤੇ ਢੋਂਦੇ ਤੇ ਹੋ?
ਉਹ ਮੇਰੇ ਕੋਲ ਟਰਾਲੀ ਤੀ ਜੀ, ਟਰਾਲੀ ਲੈ ਲਈ ਔਖੇ ਸਕਾਲੇ ਨੇ ਕਿਸ਼ਤਾਂ ਕੁਸ਼ਤਾਂ ਆਈਆਂ ਤੇ।
ਅੱਛਾ, ਉਦੋਂ ਤੂੜੀ ਦਾ ਕੰਮ ਕੀ
ਕਿੱਥੇ ਫਿਰ ਰਾਜਸਥਾਨ ਲੈ ਜਾਂਦੇ ਤੂੜੀ?
ਇੱਥੇ ਲੁਧਿਆਣੇ ਹੀ ਜਾਂਦਾ ਸੀ, ਲੁਧਿਆਣੇ।
ਅਸਲ ਲੁਧਿਆਣੇ ਜਾਂਦੇ ਆ
ਕੀ ਰੇਟ ਤੀ ਉਦੋਂ ਤੂੜੀ ਦਾ?
ਤੂੜੀ ਦਾ ਜੀ ਉਦੋਂ ਤਾਂ ਸਾਰੇ ਹੀ ਵੀਹ ਕੁ ਰੁਪਈਏ, ਪੱਚੀ ਹੁੰਦਾ, ਪੱਚੀ ਦਿਹਾੜੀ ਦੀ
ਅੱਛਾ, ਵੀਹ ਪੱਚੀ ਰੁਪਈਏ ਮਣ।
ਨਾ ਆਹ ਜਿਹੇ ਪੜਤੇ ਨਾਲ ਲੈ ਜਾਂਦੇ।
ਕੁਆਂਟਲ।
ਹਾਂ, ਵੀ ਵੀਹ ਪੱਚੀ ਰੁਪਈਏ ਮਣ ਲਾ ਲੈ ਚਾਹੇ ਆਪਣਾ ਮਣਕੀ ਦੀ, ਮਣਕੀ ਦੀ ਵੀਹ ਪੱਚੀ ਕੁ।
ਅੱਛਾ।
ਹਾਂ, ਪੱਚੀ ਰੁਪਈਏ ਦਿਹਾੜੀ ਦੀ ਲੇਬਰ ਵਾਲਿਆਂ ਦੀ।
ਠੀਕ ਹੈ।
ਪੰਜ ਕੁ ਬੰਦੀ ਉਹਨੂੰ ਛੀਕ ਭਰ ਦਿੰਦੇ ਤੇ।
ਹੂੰ।
ਇਹ ਇੱਕ ਅੱਜ ਕੱਲ੍ਹ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਜੀ, ਤੁਸੀਂ ਫਿਰ ਇਹ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜੀ? ਚ ਬੁਰਾ ਹਾਲ ਹੋ ਰਿਹਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਤਾਂ ਅਸੀਂ ਬਹੁਤ ਕੁਛ ਕਹਿਣਾ ਜੀ, ਮੇਰੇ ਭਾਣਜੇ ਨੇ ਜਾਂ ਹੋਰ ਨੇ, ਉਹ ਕੋਈ ਨਹੀਂ ਮੰਨਦਾ ਹੈਗਾ।
ਹਾਂਜੀ।
ਮੈਂ ਕਹਿੰਦਾ ਵੀ ਦੇਖ ਲੈ, ਮੈਂ ਕਦੇ ਨਹੀਂ ਖਾਧਾ, ਬਚੋ।
ਵੀ ਬਚੋ ਜੀ। ਹਾਂ,
ਪਰ ਮੈਨੂੰ ਐਂ ਲੱਗਦਾ ਵੀ ਬਚਦਾ ਕੋਈ ਵੀ ਨਹੀਂ ਦਿੰਦਾ।
ਇਹ ਤਾਂ ਹੈ ਜੀ, ਕਿਉਂ ਕੋਈ ਆਖੇ ਨਹੀਂ ਲੱਗਦਾ ਜੀ ਅੱਜ ਕੱਲ੍ਹ।
ਹਾਂ, ਨਾ ਅੱਖੀ ਨਹੀਂ ਲੱਗਦਾ, ਚੰਗੀ ਨਹੀਂ ਲੱਗਦੀ ਗੱਲ ਵੀ ਕੀ ਕਹਿੰਦਾ।
ਹਾਂਜੀ ਹਾਂਜੀ।
ਗੱਡੀ ਦੀ ਲੈਣ ਤੇ
ਗੱਡੀ ਦੀ ਲਾਈਨ ਤੇ ਟਹਾਣੇ ਨਾ ਉੱਠ ਗਈ, ਸਿੰਗਲ ਟਾਇਰ ਦੀ ਟਰਾਲੀ ਦੀ,
ਫਸ ਗਈ ਤੀ? ਅੱਛਾ, ਉਲਟ ਗਈ। ਤੂੰ
ਤੂੜੀ ਦੀ ਭਰੀ ਹੋਈ।
ਤੂੜੀ ਦੀ ਭਰੀ ਹੋਈ।
ਅੱਛਾ।
ਉੱਥੇ ਫਿਰ ਮੈਂ ਜਿਹੜੀ ਸਾਡੇ ਇੱਕ ਬਾਬਾ ਸੀ ਕੋਈ ਸਾਧੂ ਪੁਰਾਣਾ, ਉਹਦੀ ਸੁੱਖਾ ਪਹਿਲਾਂ ਵੀ ਉਹ ਉਹਦੇ 'ਚ ਸ਼ਕਤੀ ਬਹੁਤ ਸੀ, ਮੰਨਦੇ ਹੁੰਦੇ।
ਹੂੰ ਹੂੰ
ਫਿਰ ਉਹਦੀ ਡੈਥ ਹੋ ਗਈ। ਮੈਂ ਫਿਰ ਉੱਥੇ ਯਾਦ ਕੀਤਾ ਵੀ ਬਾਬਾ ਇੱਥੇ ਬੌੜੀ ਮੈਨੂੰ ਜਿਹੜਾ ਸਮਝ ਨਾਲ ਮੁੰਡੇ ਤੋਂ ਕਹਿੰਦੇ ਹੁਣ ਤਾਂ ਉਹ ਫਲਾਣਾ ਬੌੜੂ ਜੀ ਦਾ ਮੇਰੀ ਜ਼ਮੀਨ ਲੱਗਦੀ ਤੀ, ਵੀ ਉਹ ਆਊਗਾ ਤੜਕੇ, ਉਹ ਪੈਸੇ ਭਰੂਗਾ ਫੇਰ ਉਹ।
ਹੂੰ ਹੂੰ।
ਫਿਰ ਅਸੀਂ ਚੱਕੀ ਜੀ, ਉਹ ਜ਼ੋਰ ਲਾ ਕੇ ਚੱਕੀ ਟਰਾਲੀ ਜਦੋਂ, ਫਿਰ ਮੇਰਾ ਗੋਡਾ ਹੱਲ ਗਿਆ ਉੱਥੇ ਟਹਾਣੇ ਫਾਟਕ ਤੇ ਤਿੰਨ ਤਿੰਨ ਲੈਣਾ ਤੇ ਟਰਾਲੀ ਉੱਠ ਗਈ ਮੇਰੀ।
ਅੱਛਾ, ਟੋਹਾਣੇ। ਅੱਛਾ, ਦਿਖਾਇਓ। ਅੱਛਾ, ਕਿੰਨਾ ਕਿੰਨੀ ਕੁ ਉਹ ਹੈ, ਜਾਣੀ ਕਿ ਦਿਖਾਇਓ ਗੋਡਾ। ਇਹ ਕਿੰਨੀ ਕੁ ਉਹ ਹੈ, ਯਾਨੀ ਕਿ ਕਿੰਨੀ ਕੁ ਪੁਰਾਣੀ ਗੱਲ ਹੈ?
ਇਹ ਨੱਬੇ ਦੀ,
ਨੱਬੇ
ਅੱਛਾ, ਨੱਬੇ ਦੀ ਗੱਲ ਹੈ।
ਨੱਬੇ 'ਚ ਹੈ।
ਅੱਛਾ, ਟੋਹਾਣੇ ਤੂੜੀ ਲੈ ਕੇ ਗਏ ਸੀ।
ਲੰਗੇ ਤਾਂ ਗਾਹਾਂ ਤੇ ਉੱਥੇ ਲਾ ਹੋ ਗਿਆ ਮੈਂ ਲੀਹਾਂ ਤੀਆਂ।
ਅੱਛਾ।
ਇੱਕ ਜਿਹੜੀ ਕਲੀ ਤੋਂ ਪਹਿਲਾਂ ਉਤਰ ਗਿਆ ਟਰੈਕਟਰ, ਦੂਆ ਪਿੱਛੇ ਵਾਲਾ ਉਲਟ ਗਈ ਸਿੰਗਲ ਟਾਇਰ ਦੀ ਟਰਾਲੀ ਦੀ।
ਹੂੰ। ਸਿੰਗਲ ਟਾਇਰ ਦੀ ਤੀ।
ਹਾਂ
ਠੀਕ ਹੈ।
ਤਾਂ ਸੱਟ ਵੱਜੀ ਉਦੋਂ।
ਹਾਂ, ਇੱਥੇ ਮਰਜ ਲੱਗ ਗਿਆ, ਵਿੰਗੀ ਹੋ ਗਈ ਲੱਤ ਦੇਖ ਐ
ਅੱਛਾ, ਜਦੋਂ ਟਰਾਲੀ ਨੂੰ ਜ਼ੋਰ ਮਾਰਿਆ।
ਆ ਜ਼ੋਰ ਮਾਰਿਆ ਸਿਰ ਦਾ।
ਕੱਦ ਲੰਮਾ ਤੀ ਫਿਰ।
ਹਾਂ, ਜ਼ੋਰ ਮਾਰਿਆ, ਖੜੀ ਤਾਂ ਹੋ ਗਈ ਟਰਾਲੀ ਐ।
ਛੇ ਫੁੱਟ ਸੱਤ ਇੰਚ ਕੱਦ ਹੈ, ਤੁਸੀਂ ਹਿਸਾਬ ਲਾ ਲਓ।
ਹਾਂ, ਫਿਰ ਐ ਦੂਏ ਲੋਟ ਟਾਇਰ ਜੋੜ ਕੇ ਫਿਰ ਸਿੱਧੀ ਕਰੀ।
ਹੂੰ।
ਜਦੋਂ ਫਿਰ ਮੈਂ ਜਾ ਕੇ ਬਰਵਾਲੇ ਉਤਰਿਆ, ਉਹ ਵੀ ਚਲਾਈਗਾ ਜਿਹੜੇ ਪਾਸੇ ਮੇਰਾ ਸਲੈਂਸਰ ਦੀ ਉਸ ਪਾਸੇ ਤਾਂ ਨਿੱਗ ਨਿੱਘ ਰਹੀ ਹੱਥ ਨੂੰ, ਦੂਏ ਪਾਸਾ ਆਕੜ ਗਿਆ।
ਠੀਕ ਹੈ। ਹੂੰ।
ਫਿਰ ਮੈਂ ਜਦੋਂ ਇਹ ਜਾ ਕੇ ਬਰਵਾਲੇ ਉਤਰਿਆ, ਫਿਰ ਮੈਂ ਨਾਲ ਦੇ ਨੂੰ ਆਖਿਆ ਮੈਂ ਮੇਰੇ ਤਾਂ ਲੱਤ ਨਹੀਂ ਚੱਕੀ ਹੁੰਦੀ ਹੈਗੀ।
ਠੀਕ ਹੈ ਜੀ।
ਉਹਨੇ ਫਿਰ ਮੇਰੇ ਸਟੀਅਰਿੰਗ ਦੇ ਉੱਤੇ ਲੱਤ ਚੱਕ ਕੇ ਫਿਰ ਮੈਂ ਥੱਲੇ ਲਾਇਆ। ਫਿਰ ਮੈਂ ਐਂ ਟੇਢਾ ਹੋ ਕੇ ਡਿੱਗਿਆ, ਟੇਢਾ ਹੋ ਕੇ ਫਿਰ ਉਹਨੇ ਮੇਰੇ ਕੋਲ ਧੂਈ ਲਾਈ ਪੰਜ ਕੁ, ਉੱਥੇ ਬਰਵਾਲੇ ਪਹੁੰਚ ਗਿਆ।
ਠੀਕ ਹੈ।
ਫਿਰ ਮੈਂ ਉੱਥੇ ਆ ਕੇ ਮੈਂ ਅੱਗ ਮਚਾ, ਫਿਰ ਮੈਂ ਸੇਕ ਸੂਕ ਕੇ ਜੇ ਫਿਰ ਉੱਠਿਆ ਉੱਥੇ।
ਠੀਕ ਹੈ।
ਹਾਂ, ਨਹੀਂ ਤੀ ਹੋਟਲਾਂ 'ਤੇ ਕੋਈ ਹੋਟ ਉੱਥੋਂ ਆਏ ਕੋਈ ਖੁੱਲ੍ਹਦੇ ਹੀ ਨਹੀਂ ਸੀ ਢਾਬਾ।
ਅੱਛਾ, ਪੁਲਿਸ ਪੁਲਿਸ ਕਾਹਤੋਂ ਆਉਂਦੀ ਤੀ?
ਪੁਲਿਸ ਢਾਬੇ ਖੁੱਲ੍ਹਣ ਨਹੀਂ ਦਿੰਦੀ ਸੀ, ਅੱਤਵਾਦ ਤੋਂ ਲੜਦੇ।
ਅੱਛਾ।
ਇੱਕ ਮਿੰਟ।
ਇਹ ਸਾਰੇ ਨਹੀਂ ਖੋਲ੍ਹਦੇ। ਧੁਰ ਤੋਂ ਧੁਰ ਸਹੀ ਚਾਹ ਨਹੀਂ ਮਿਲਦੀ ਸੀ ਕਿਤੇ, ਹੋਟਲ ਚੱਲਦੇ ਹੀ ਨਹੀਂ ਸੀ।
ਠੀਕ ਹੈ।
ਹਾਂ, ਜਾਂ ਆਪ ਕਰਦੇ ਜੇ ਕੋਲੇ ਹੁੰਦੀ ਕਰ ਲੈਂਦੇ, ਨਹੀਂ ਬਸ ਹੀ ਨਹੀਂ ਜਾਂਦੇ।
ਮਤਲਬ ਅੱਤਵਾਦ ਦਾ ਟਾਈਮ ਸੀਗਾ ਜੀ।
ਅੱਤਵਾਦ ਦਾ ਟਾਈਮ ਸੀ, ਖੋਲ੍ਹਦੇ ਹੀ ਨਹੀਂ ਤੇ ਢਾਬਾ।
ਹੂੰ।
ਇੱਕ ਉਦੋਂ ਐਂ ਵੀ ਕਹਿੰਦੇ ਤੇ ਕਿ ਵੀ ਇੱਕ ਕਾਲੇ ਕੱਸਿਆਂ ਦਾ ਦੌਰ ਤੇ ਕਾਲੇ ਕੱਸਿਆਂ ਵਾਲਾ ਉਹ ਹੁੰਦੇ ਤੇ ਜੀ ਇਹ ਗੱਲ ਇਹ।
ਉਹ ਸੁਣਿਆ ਜੀ, ਦੇਖੇ ਹੈ ਨਹੀਂ, ਐਵੇਂ ਕਹਿ ਦਈਏ, ਕਹਿੰਦੇ ਇੱਥੇ ਵੜਦੇ।
ਹਰੇਕ ਬੰਦਾ ਕਹਿੰਦਾ ਕਿ ਦੇਖੇ ਕਿਸੇ ਨੇ ਨਹੀਂ।
ਹਾਂ, ਸੁਣੇ ਦੇਖੇ ਨਹੀਂ ਹੈਗੇ।
ਸਰਕਾਰਾਂ ਦੀ ਛੱਡਿਆ ਹੋਇਆ ਸੀ ਉਹ ਤਾਂ, ਸਰਕਾਰਾਂ ਦੀ ਤੀ।
ਹੈਂ, ਪਤਾ ਨਹੀਂ ਜੀ ਕਾਹਦਾ ਛੱਡਿਆ ਸੀ ਕਾਹਦਾ ਨਾ, ਅਸੀਂ ਹੁੰਦੇ ਉਦੋਂ ਵੀ ਖੇਤ 'ਚ ਤੇ।
ਅੱਛਾ ਜੀ।
ਹਾਂ, ਨਾ ਅਸੀਂ ਕਦੇ ਨਹੀਂ ਦੇਖੇ, ਨਾ ਸਾਡੇ ਕੋਈ ਆਇਆ।
ਤੁਸੀਂ ਤਾਂ ਕਦੇ ਨਹੀਂ ਦੇਖੇ? ਠੀਕ ਹੈ ਜੀ।
ਹਾਂ।
ਤੁਸੀਂ ਦੇਖ ਸਕਦੇ ਹੋ ਇਹ ਬਾਪੂ ਤਾਰਾ ਸਿੰਘ ਜੀ ਜਖੇਪਲ ਤੋਂ, ਤੇ ਆਪਾਂ ਅੱਜ ਇਹਨਾਂ ਨਾਲ ਇਹਨਾਂ ਦੀ ਜ਼ਿੰਦਗੀ ਬਾਰੇ ਗੱਲਾਂ ਕੀਤੀਆਂ ਨੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕੱਦ ਛੇ ਫੁੱਟ ਸੱਤ ਇੰਚ ਆ, ਤੇ ਸਭ ਤੋਂ ਵੱਡੀ ਗੱਲ ਤਾਂ ਸਾਨੂੰ ਇੱਥੇ ਦੇਖਣ ਨੂੰ ਇਹ ਚੀਜ਼ ਮਿਲੀ ਆ ਤਾਰਾ ਸਿੰਘ ਜੀ ਦੇ ਵਿੱਚ, ਇਹਨਾਂ ਨੇ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨਸ਼ਾ ਨਹੀਂ ਕਰਿਆ, ਤਾਂ ਹੀ ਇਹਨਾਂ ਦੇ ਵਿੱਚ ਸਰੀਰ ਦੇ ਵਿੱਚ ਇੰਨੀ ਫੁਰਤੀ ਤੇ ਤੁਸੀਂ ਅੱਜ ਵੀ ਦੇਖ ਸਕਦੇ ਹੋ ਅੱਸੀ ਪਚਾਸੀ ਸਾਲ ਦੀ ਉਮਰ ਹੋ ਰਹੀ ਹੈਗੀ, ਤੇ ਇਹਨਾਂ ਨੇ ਸਾਰੀ ਜ਼ਿੰਦਗੀ ਮਿਹਨਤ ਕਰੀ ਆ, ਤੇ ਸਭ ਤੋਂ ਵੱਡੀ ਗੱਲ ਇਹਨਾਂ ਨੇ ਅੱਜ ਵੀ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਇਆ। ਤੇ ਸਾਡੀ ਪੂਰੇ ਪੰਜਾਬ ਦੇ ਵਿੱਚ ਜੋ ਵੀ ਸਾਡੀ ਵੀਡੀਓ ਦੇਖਦੇ ਉਹਨਾਂ ਨੂੰ ਸਾਡੀ ਬੇਨਤੀ ਆ ਵੀ ਨਸ਼ਿਆਂ ਤੋਂ ਜ਼ਰੂਰ ਗੁਰੇਜ਼ ਕਰੋ। ਇਹ ਪੁਰਾਣੀਆਂ ਖੁਰਾਕਾਂ ਦਾ ਹੀ ਮੁੱਲ ਆ ਦੋਸਤੋ।